ਜਿਹੜੇ ਕਹਿੰਦੇ ਸੀ ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਤੇ ਜਦੋਂ ਅੱਜ ਗੁੱਜਰਾਂ ਪਿੰਡ ਦੀ ਸੱਥ ਦੇ ਵਿੱਚ ਆਏ ਤਾਂ ਫਿਰ ਜਿਹੜੇ ਲੋਕ ਗੱਲ ਕਰਨੀ ਚਾਹੁੰਦੇ ਸੀ, ਇਹਨਾਂ ਵਰਗੇ ਆਪਣਾ ਪੱਖ ਰੱਖਣਾ ਚਾਹੁੰਦੇ ਸੀ, ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ।
ਤਿੰਨ ਲੇਡੀਜ਼ ਪੁਲਿਸ ਆਈਆਂ ਅਤੇ ਉਹ ਮੈਨੂੰ ਲੈ ਕੇ ਹੈ ਨਾ ਇੱਕ ਕੋਠੀ 'ਚ ਵਗ ਗਏ ਘਰ 'ਚ। ਉਹਨਾਂ ਨੇ ਮੈਨੂੰ ਦੋ ਕਮਰੇ ਟਪਾ ਕੇ ਤੀਜੇ ਕਮਰੇ 'ਚ ਬੰਦ ਕਰ ਲਿਆ। ਮੈਂ ਕਿਹਾ ਵੀ ਭੈਣੇ ਮੈਨੂੰ ਘਬਰਾਹਟ ਹੋ ਰਹੀ ਆ, ਮੈਨੂੰ ਬਾਹਰ ਕੱਢ ਦਿਓ ਹੈ ਨਾ, ਮੈਂ ਬਾਹਰ ਪੌੜੀ 'ਤੇ ਬਹਿ ਜਾਂਦੀ ਹਾਂ, ਵੀ ਮੈਂ ਕਿਸੇ ਨੂੰ ਕੀ ਕਹਿੰਦੀ ਹਾਂ। ਅਤੇ ਕਹਿੰਦੇ ਨਹੀਂ ਨਹੀਂ ਵੀ ਤੁਹਾਨੂੰ ਪ੍ਰਾਈਵੇਟ ਮਿਲਾਵਾਂਗੇ। ਮੈਂ ਕਿਹਾ ਨਹੀਂ ਭੈਣੇ ਵੀ ਆਪਾਂ ਪਬਲਿਕ 'ਚ ਗੱਲ ਕਰਾਂਗੇ ਹੈ ਨਾ ਸੁੱਖੀ ਦੀ। ਅਤੇ ਕਹਿੰਦੇ ਨਹੀਂ ਵੀ ਆਪਾਂ ਪ੍ਰਾਈਵੇਟ ਵਧੀਆ ਗੱਲ ਹੋ ਜੂਗੀ, ਵੀ ਉੱਥੇ ਗਾਹ ਬਹੁਤ ਪੈ ਰਿਹਾ, ਪਬਲਿਕ ਜ਼ਿਆਦਾ ਇਕੱਠੀ ਹੋ ਰਹੀ ਸੀਗੀ, ਪਿੰਡ ਦੇ ਲੋਕ। ਅਤੇ ਮੈਂ ਕਿਹਾ ਚੱਲ ਠੀਕ ਆ। ਉਹਨਾਂ ਨੇ ਮੈਨੂੰ ਪੱਚੀ ਮਿੰਟ ਦੇ ਕਰੀਬ ਮਤਲਬ ਬਿਜ਼ੀ ਰੱਖਿਆ ਆਪਣੀਆਂ ਗੱਲਾਂ 'ਚ।
ਪੱਚੀ ਮਿੰਟ ਪੁਲਿਸ ਮੁਲਾਜ਼ਮਾਂ ਨੇ ਤੁਹਾਨੂੰ ਕਮਰੇ 'ਚ ਬੰਦ ਰੱਖਿਆ?
ਹਾਂਜੀ, ਮੈਨੂੰ ਕਹਿੰਦੇ ਵੀ ਤੁਸੀਂ, ਅਸੀਂ ਤੁਹਾਡੇ ਕੋਲ ਬੈਠੇ ਹਾਂ, ਤੂੰ ਡਰ ਨਾ, ਵੀ ਅਸੀਂ ਤੈਨੂੰ ਮਾਨ ਸਾਹਿਬ ਨਾਲ ਮਿਲਾਵਾਂਗੇ ਹੈ ਨਾ। ਮੈਂ ਕਿਹਾ ਠੀਕ ਆ ਭੈਣੇ, ਕੋਈ ਗੱਲ ਨਹੀਂ। ਮੈਂ ਵਿਸ਼ਵਾਸ ਕਰਕੇ ਉੱਥੇ ਬੈਠੀ ਰਹੀ। ਜਿਹੜੇ ਬਾਹਰ ਗੱਲ ਕਰਨ ਵਾਲੇ ਮੇਰੇ ਚਾਚੇ ਤਾਏ ਸੀਗੇ, ਸਾਡੇ ਨਾਲ ਹੋਰ ਰਮਦਾਸੀਆਂ ਦੇ ਸੀਗੇ ਇੱਕ ਦੋ ਵੀਰ ਭਾਈ, ਅਤੇ ਉਹਨਾਂ ਨੂੰ ਵੀ ਉਹਨਾਂ ਨੇ ਉੱਥੇ ਆਂਗਣਵਾੜੀ 'ਚ ਬੰਦ ਕਰਤਾ ਤਾਂ ਕਿ ਇਹ ਵੀ ਮਤਲਬ ਸੱਚਾਈ ਸਾਹਮਣੇ ਨਾ ਆ ਸਕੇ ਅਤੇ ਵੀ ਕੋਈ ਗੱਲਬਾਤ ਨਾ ਇਹ ਕਰ ਲੈਣ ਸੁੱਖੀ ਬਾਰੇ। ਤਾਂ ਜਦੋਂ ਉਹ ਮੈਨੂੰ ਵੀ ਪੱਚੀ ਮਿੰਟ ਬਾਅਦ ਕਹਿੰਦੇ ਵੀ ਭੈਣੇ ਵੀ ਵਗ ਜਾ ਤੂੰ। ਮੈਂ ਕਿਹਾ ਮੈਨੂੰ ਮਿਲਵਾਇਆ ਤਾਂ ਹੈ ਨਹੀਂ ਤੁਸੀਂ ਸੀ ਐਮ ਮਾਨ ਨਾਲ। ਕਹਿੰਦੇ ਕੋਈ ਗੱਲ ਨਹੀਂ ਵੀ ਉਹ ਤਾਂ ਵਗ ਗਏ। ਮੈਂ ਕਿਹਾ ਵੀ ਐਂ ਕਿਵੇਂ ਵਗ ਗਏ? ਉੱਧਰੋਂ ਉਹਨਾਂ ਨੇ ਮੈਨੂੰ ਇਕੱਲੀ ਨੂੰ ਤੋਰਤਾ। ਚੀਮਾ ਸਾਹਿਬ ਅੱਗੇ ਵੀ ਅਸੀਂ ਐਵੇਂ ਕਿਹਾ ਹੈ ਨਾ ਵੀ ਹੈ ਨਾ ਸਰ ਵੀ ਬੇਕਸੂਰ ਨੇ ਕੋਈ ਹੈ ਨਾ, ਵੀ ਸਾਡਾ ਵੀ ਹੱਲ ਕਰੋ। ਚੀਮਾ ਸਾਹਿਬ ਬਸ ਸਿਰ ਹਿਲਾ ਕੇ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ।
ਮੰਤਰੀ ਸਾਹਿਬ ਨੇ ਜਿਹੜੇ ਹਰਪਾਲ ਸਿੰਘ ਚੀਮਾ, ਤਾਂ ਉਹਨਾਂ ਨੇ ਵੀ ਕਰੀਬ ਹਫ਼ਤਾ ਹੋ ਗਿਆ ਇਸ ਘਟਨਾ ਵਾਪਰੀ ਨੂੰ, ਅੱਜ ਦਰਸ਼ਨ ਦਿੱਤੇ ਉਹਨਾਂ ਨੇ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆ ਕੇ, ਜਿਨ੍ਹਾਂ ਦਾ ਹਲਕਾ ਇਹ ਦਿੜਬਾ ਤੇ ਜਿਨ੍ਹਾਂ ਨੂੰ ਬਹੁਤ ਸਮਾਂ ਪਹਿਲਾਂ ਇੱਥੇ ਆ ਜਾਣਾ ਚਾਹੀਦਾ ਸੀ। ਉਹਨਾਂ ਅੱਗੇ ਵੀ ਗੱਲ ਰੱਖਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਤਾਂ ਉਹ ਵੀ ਕਹਿੰਦੇ ਸਾਨੂੰ ਟਾਲੇ ਹੀ ਲਾ ਕੇ ਚਲੇ ਗਏ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਵੀਹ ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ ਤੇ ਇਕੱਲੇ ਗੁੱਜਰਾਂ ਪਿੰਡ ਦੇ ਵਿੱਚ ਹੀ ਸੱਤ ਮੌਤਾਂ ਹੋ ਚੁੱਕੀਆਂ ਨੇ ਤੇ ਤਿੰਨ ਹਾਲੇ ਗੰਭੀਰ ਰੂਪ ਦੇ ਵਿੱਚ, ਗੰਭੀਰ ਹਾਲਤ ਦੇ ਵਿੱਚ ਨੇ, ਹਸਪਤਾਲ ਦੇ ਵਿੱਚ ਦਾਖਲ ਨੇ। ਤਾਂ ਉੱਥੇ ਹੀ ਇਸ ਮਸਲੇ ਦੇ ਵਿੱਚ ਪੁਲਿਸ ਦਾ ਕਹਿਣਾ ਕਿ ਜੋ ਦੋਸ਼ੀ ਨੇ ਅਸੀਂ ਉਹ ਗ੍ਰਿਫਤਾਰ ਕਰ ਲਏ ਨੇ, ਪਰਚੇ ਦਰਜ ਹੋ ਗਏ ਨੇ ਤੇ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਹੋਏਗੀ। ਤਾਂ ਇਹਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਇੱਕ ਗ੍ਰਿਫਤਾਰ ਕੀਤਾ ਜੋ ਵਿਅਕਤੀ ਉਸਦੇ ਪਰਿਵਾਰ ਦੀ, ਵੱਖ-ਵੱਖ ਪੇਜਾਂ ਤੇ ਅਸੀਂ ਦੇਖ ਰਹੇ ਹਾਂ। ਇੱਕ ਔਰਤ ਜਿਸ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿ ਰਹੇ ਨੇ ਕਿ ਉਹਨਾਂ ਦੇ ਘਰ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹ ਤਾਂ ਬੇਕਸੂਰ ਆ। ਉਹ ਕਿਵੇਂ ਬੇਕਸੂਰ ਆ? ਉਹ ਕਿਵੇਂ ਦਾਅਵਾ ਕਰ ਸਕਦੇ ਨੇ ਕਿ ਉਹ ਵਾਕਈ ਬੇਕਸੂਰ ਨੇ ਜਾਂ ਉਹ ਇਹ ਕੰਮ ਕਰਦੇ ਸੀ? ਤਾਂ ਉਹਨਾਂ ਦਾ ਪਰਿਵਾਰ ਕਿਵੇਂ ਕਹਿ ਸਕਦਾ ਕਿ ਉਹ ਬੇਕਸੂਰ ਨੇ? ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਅੱਜ ਗੁੱਜਰਾਂ ਪਿੰਡ ਪਹੁੰਚੇ ਹਾਂ। ਨਾਮ ਤੁਹਾਡਾ ਕੀ ਹੈ ਦੱਸ ਦਿਓ?
ਵੀਰੇ ਮਨਜੀਤ ਕੌਰ ਆ ਮੇਰਾ ਨਾਮ, ਮੇਰੇ ਹਸਬੈਂਡ ਦਾ ਨਾਮ ਸੁਖਵਿੰਦਰ ਸਿੰਘ ਆ।
ਜਿਨ੍ਹਾਂ ਦੀ ਤੁਸੀਂ ਇੱਕ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਗੱਲ ਕਰਦੇ ਹੋ ਕਿ ਮੇਰਾ ਘਰ ਵਾਲਾ ਬੇਕਸੂਰ ਆ, ਤੁਸੀਂ ਇਹ ਕਹਿੰਦੇ ਹੋ?
ਹਾਂ ਵੀਰੇ, ਜਮਾਂ ਬੇਕਸੂਰ ਨੇ ਉਹ ਵੀਰੇ, ਉਹਨਾਂ ਨੂੰ ਵੀ।
ਉਹ ਕਿਵੇਂ ਬੇਕਸੂਰ, ਕਿਉਂ?
ਜਦੋਂ ਵੀਰੇ ਉਹਨਾਂ ਦਾ ਇਸ ਕੇ ਕੇਸ ਨਾਲ ਕੋਈ ਲਿੰਕ ਹੀ ਨਹੀਂ ਹੈਗਾ, ਬੇਕਸੂਰ ਨੇ, ਉਹਨਾਂ ਨੂੰ ਦਿੜਬਾ ਪੁਲਿਸ ਬਿਨਾਂ ਗੱਲਬਾਤ ਤੋਂ ਚੱਕ ਕੇ ਲੈ ਗਈ। ਅਤੇ ਵੀਰੇ ਆਹ ਪਿਛਲੇ ਦਿਨੀ ਮੌਤਾਂ ਹੋਈਆਂ ਨੇ, ਬਹੁਤ ਦੁੱਖ ਆ ਸਾਰੇ ਪਿੰਡ ਦਾ ਹੈ ਨਾ, ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ ਜ਼ਹਿਰੀਲੀ ਸ਼ਰਾਬ ਪੀਣ ਨਾਲ। ਅਤੇ ਵੀਰੇ ਉਹਨਾਂ ਵਿੱਚ ਮੇਰੇ ਦੋ ਟਵਿੰਨਸ ਚਾਚੇ ਸੀਗੇ, ਚਾਚੇ ਸਹੁਰੇ, ਉਹਨਾਂ ਦੀਆਂ ਵੀ ਮੌਤਾਂ ਹੋਈਆਂ। ਅਤੇ ਵੱਡਾ ਚਾਚਾ ਮੇਰਾ ਪ੍ਰਗਟ ਸਿੰਘ ਸੀਗਾ, ਜਿਹਦੀ ਸ ਕਰੀਬ ਸਾਢੇ ਦਸ ਵਜੇ ਦੇ ਟਾਈਮ ਨਾਲ ਮੌਤ ਹੋਈ ਆ। ਅਤੇ ਉੱਧਰੋਂ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਉਂਦਾ ਸਾਨੂੰ ਰਾਤ ਨੂੰ, ਅਸੀਂ ਪਏ ਸੀਗੇ, ਕਹਿੰਦੇ ਵੀ ਵੀਰੇ ਤੂੰ ਆ ਜਾ ਵੀ ਹੈ ਨਾ, ਡੈਡੀ ਨੂੰ ਲੈ ਕੇ ਜਾਣਾ, ਵੀ ਡੈਥ ਹੋ ਗਈ, ਵੀ ਹੈ ਨਾ ਡੈਡੀ ਦੀ ਹਾਲਤ ਬਾਹਲੀ ਖਰਾਬ ਹੋ ਰਹੀ ਆ ਅਤੇ ਸੁੱਖੀ ਬਾਗੇ ਕਹਿੰਦੇ ਚਾਚਾ ਜੀ ਨੂੰ ਲੈ ਕੇ ਜਾਣਾ ਮੈਂ, ਵੀ ਤੁਸੀਂ ਹੈ ਨਾ ਧਿਆਨ ਰੱਖਿਓ। ਮੈਂ ਕਿਹਾ ਕੋਈ ਗੱਲ ਨਹੀਂ। ਅਤੇ ਥੋੜ੍ਹੀ ਦੇਰ ਬਾਅਦ ਉਹ ਘਰੇ ਆ ਗਏ ਵਾਪਸ ਉਹਨਾਂ ਨੂੰ ਲੈ ਕੇ ਦਿੜਬੇ ਤੋਂ, ਕਹਿੰਦੇ ਵੀ ਚਾਚਾ ਜੀ ਤਾਂ ਪੂਰੇ ਹੋ ਗਏ ਹੈ ਨਾ। ਅਤੇ ਅਸੀਂ ਉੱਧਰ ਵਗ ਗਏ ਸਾਰੇ ਘਰੇ ਚਾਚੇ ਕੇ। ਅਤੇ ਦੋ ਘੰਟਿਆਂ ਬਾਅਦ ਇਹ ਛੋਟਾ ਚਾਚਾ ਨਿਰਮਲ ਸਿੰਘ ਸੀਗਾ ਜਿਹੜਾ, ਅਤੇ ਉਹ ਐਵੇਂ ਤੜਪ ਰਿਹਾ ਸੀਗਾ ਹੈ ਨਾ ਸ਼ਰਾਬ ਪੀਣ ਨਾਲੇ, ਅਤੇ ਫਿਰ ਉਹਨਾਂ ਨੂੰ ਲੈ ਕੇ ਗਏ ਮੇਰੇ ਹਸਬੈਂਡ ਚੱਕ ਕੇ, ਕਿਉਂਕਿ ਵੀਰੇ ਸਾਡੇ ਸਾਰੇ ਘਰਾਂ 'ਚ ਮੇਰੇ ਹਸਬੈਂਡ ਹੀ ਵੱਡੇ ਨੇਗੇ ਅਤੇ ਇਹੀ ਮੂਹਰੇ ਹੁੰਦੇ ਨੇ, ਮਤਲਬ ਐਵੇਂ ਕਿਤੇ ਜਾਣਾ ਆਉਣਾ ਹੈ ਨਾ।
ਇਹ ਇਹ ਤੁਹਾਡੇ ਹਸਬੈਂਡ ਜਿਹੜਾ ਤੁਸੀਂ ਸੁੱਖੀ ਨਾਮ ਦੱਸ ਰਹੇ ਹੋ, ਉਹਦੇ ਦੋ ਸਕੇ ਚਾਚਿਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ।
ਡੈਥ ਹੋਈ ਆ। ਅਤੇ ਫਿਰ ਛੋਟੇ ਚਾਚੇ ਨੂੰ ਲੈ ਕੇ ਗਏ ਸਾਢੇ ਬਾਰਾਂ ਵਜੇ ਦੇ ਟਾਈਮ ਨਾਲ ਸੰਗਰੂਰ, ਅਤੇ ਚਾਚਾ ਜੀ ਉੱਥੇ ਪੂਰੇ ਹੋ ਗਏ। ਅਤੇ ਫਿਰ ਹੈ ਨਾ ਸੁੱਖੀ ਘਰੇ ਵਾਪਸ ਆ ਗਏ ਅਤੇ ਉਹਨਾਂ ਨੂੰ ਉੱਥੇ ਪੋਸਟਮਾਰਟਮ ਵਾਸਤੇ ਹੋਸਪਿਟਲ ਭੇਜਤਾ ਹੈ ਨਾ। ਅਤੇ ਕਹਿੰਦੇ ਵੀ ਚਾਚਾ ਜੀ ਵੀ ਪੂਰੇ ਹੋ ਗਏ, ਅਤੇ ਸਾਡਾ ਉੱਥੇ ਮਤਲਬ ਸਾਰੇ ਪਰਿਵਾਰ ਦਾ ਹੀ ਬੁਰਾ ਹਾਲ ਸੀਗਾ, ਜਿਹਦੇ ਦੋ ਜੀਅ ਵਗ ਜਾਣ ਵੀਰੇ ਤੁਸੀਂ ਸਮਝ ਸਕਦੇ ਹੋ। ਅਤੇ ਇੱਕ ਤੀਜਾ ਬੰਦਾ ਸਾਡੇ ਉੱਧਰੋਂ ਭੋਲਾ ਸਿੰਘ ਮੇਰਾ ਜੇਠ ਲੱਗਦਾ ਸੀਗਾ ਵਿਹੜੇ 'ਚ, ਉਹ ਵੀ ਪੂਰਾ ਹੋ ਗਿਆ। ਅਤੇ ਫਿਰ ਹੈ ਨਾ ਦੂਜੀ ਸਵੇਰ ਸੁੱਖੀ ਕਹਿੰਦੇ ਵੀ ਹੈ ਨਾ ਆਪਾਂ ਨੂੰ ਵੀ ਇਸ ਗੱਲ ਦੀ ਗੌਰ ਕਰਨੀ ਚਾਹੀਦੀ ਆ ਵੀ ਆਪਣੇ ਮੌਤਾਂ ਹੋ ਰਹੀਆਂ ਨੇ ਲਗਾਤਾਰ ਹੈ ਨਾ, ਵੀ ਸ਼ਰਾਬ ਪੀਣ ਨਾਲ, ਵੀ ਇਹ ਸ਼ਰਾਬ ਕਿੱਥੋਂ ਆਈ, ਕਿਹਨੇ ਵੇਚੀ, ਕਿਹਤੋਂ ਚਾਚੇ ਹੋਰਿਆਂ ਨੇ ਲੈ ਕੇ ਪੀਤੀ ਆ। ਅਤੇ ਜਦੋਂ ਸੁੱਖੀ ਨੇ ਇਹ ਗੱਲ ਚੱਕੀ ਹੈ ਨਾ ਵੀ ਆਪਾਂ ਇਹਨਾਂ ਦਾ ਪੋਸਟਮਾਰਟਮ ਕਰਵਾਵਾਂਗੇ ਅਤੇ ਹੈ ਨਾ ਆਪਾਂ ਇਨਕੁਆਇਰੀ ਲਵਾਵਾਂਗੇ ਵੀ ਇਹ ਮਤਲਬ ਕਿੱਥੋਂ ਕੀ ਗੱਲਬਾਤ ਆ ਹੈ ਨਾ, ਜਿਹੜੀ ਸ਼ਰਾਬ ਪੀਣ ਨਾਲ ਆਪਣੇ ਤਿੰਨ ਮੌਤਾਂ ਹੋ ਗਈਆਂ। ਅਤੇ ਫਿਰ ਘੰਟੇ ਬਾਅਦ ਪਤਾ ਨਹੀਂ ਕੀ ਗੱਲ ਆ ਕੀ ਬਾਤ ਆ ਵੀਰੇ, ਪੁਲਿਸ ਆ ਗਈ ਹੈ ਨਾ ਦਿੜਬੇ ਤੋਂ, ਅਤੇ ਉਹ ਸੁੱਖੀ ਨੂੰ ਬਿਠਾ ਕੇ ਲੈ ਗਏ ਨਾਲ ਵੀ ਤਾਂ ਕਿ ਇਹ ਕੋਈ ਜਾਂਚ ਪੜਤਾਲ ਨਾ ਕਰਵਾ ਸਕੇ। ਸਾਡੇ ਸਾਰੇ ਘਰਾਂ 'ਚ ਸੁੱਖੀ ਵੱਡੇ ਨੇਗੇ, ਉਹੀ ਉਹਨਾਂ ਨੂੰ ਹੀ ਮੂਹਰੇ ਰੱਖਦੇ ਨੇ ਮੇਰੇ ਚਾਚੇ ਤਾਏ ਸਾਰੇ, ਵੀ ਐਵੇਂ ਗੱਲਬਾਤ ਕਰਨੀ ਕੋਈ ਕੁਛ ਐਵੇਂ ਹੈ ਨਾ। ਅਤੇ ਹੈ ਨਾ ਪੁਲਿਸ ਉਹਨਾਂ ਨੂੰ ਕਾਹਤੋਂ ਲੈ ਕੇ ਗਈ ਆ? ਨਾ ਸਾਡੇ ਘਰ ਦੀ ਕੋਈ ਚੈਕਿੰਗ ਹੋਈ ਆ ਵੀਰੇ, ਨਾ ਕੋਈ ਹੋਰ ਇਨਕੁਆਇਰੀ ਵਗੈਰਾ, ਕੁਛ ਵੀ ਨਹੀਂ ਹੋਇਆ ਹੈਗਾ। ਬਸ ਉਹਨਾਂ ਨੂੰ ਬਿਠਾ ਕੇ ਗੱਡੀ 'ਚ।
ਅੱਛਾ, ਤੁਹਾਡੇ ਘਰ ਦੀ ਸਿਰਫ ਉਹਨਾਂ ਨੂੰ, ਤੁਹਾਡੇ ਹਸਬੈਂਡ ਨੂੰ ਪੁਲਿਸ ਲੈ ਜਾਂਦੀ ਆ, ਪਰਚਾ ਦਰਜ ਹੋ ਜਾਂਦਾ, ਤੇ ਤੁਹਾਡੇ ਘਰ ਦੀ ਚੈਕਿੰਗ ਨਹੀਂ ਹੁੰਦੀ। ਤੁਹਾਡੇ ਘਰੋਂ ਕੋਈ ਸ਼ਰਾਬ ਇਹੋ ਜਿਹਾ ਕੁਝ ਕੁਝ ਮਿਲਦਾ?
ਕੁਛ ਵੀ ਨਹੀਂ, ਸਾਡੇ ਤਾਂ ਵੀਰੇ ਬਾਹਰ 'ਤੇ ਵੀ ਨਹੀਂ ਆਈ ਹੈਗੀ ਪੁਲਿਸ ਵੀ ਕੋਈ ਗੱਲਬਾਤ ਹੈ ਜਾਂ ਨਹੀਂ, ਜਮਾਂ ਵੀ ਨਹੀਂ ਵੀਰੇ।
ਅੱਛਾ, ਤੇ ਉਸ ਤੋਂ ਬਾਅਦ ਫਿਰ ਕੀ ਹੁੰਦਾ? ਕਿਉਂਕਿ ਜੇ ਪੁਲਿਸ ਕਿਸੇ ਨੂੰ ਗ੍ਰਿਫਤਾਰ ਕਰਦੀ ਹੈ, ਕੋਈ ਪਰਚਾ ਦਰਜ ਕਰਦੀ ਹੈ, ਕੋਈ ਤੇ ਗਰਾਊਂਡ ਹੁੰਦਾ ਨਾ। ਪਰ ਤੁਹਾਡੇ ਪਿੰਡ ਦੇ ਵਿੱਚ ਨਾਲ ਚਰਚਾ ਇਹ ਵੀ ਚੱਲ ਰਹੀ ਹੈ ਕਿ ਸੁੱਖੀ ਸ਼ਰਾਬ ਦਾ ਕੰਮ ਕਰਦਾ ਸੀ, ਲਿਆ ਕੇ ਵੇਚਦਾ ਰਿਹਾਗਾ।
ਵੀਰੇ ਕਰੀਬ ਸਾਲ ਵਾਂਗੂ ਹੋਣ ਵਾਲਾ ਏ। ਪਹਿਲਾਂ ਸੁੱਖੀ ਕਰਦੇ ਸੀਗੇ, ਬਹੁਤ ਟਾਈਮ ਹੋ ਗਿਆ ਕੰਮ, ਅਤੇ ਹੁਣ ਹੁਣ ਜਮਾਂ ਵੀ ਨਹੀਂ ਆ ਕੰਮ ਕਰਦੇ ਹੈਗੇ ਵੀਰੇ, ਵੀ ਇੱਕ ਪਰਸੈਂਟ ਵੀ ਨਹੀਂ ਕਰਦੇ ਹੈਗੇ। ਕਿਸੇ ਤੋਂ ਪੁੱਛ ਗਿੱਛ ਕਰ ਲੈਣ, ਸਾਡੇ ਘਰੇ ਚੈਕਿੰਗ ਕਰ ਲੈਣ, ਜੋ ਸਰਕਾਰ ਦਾ ਜੀਅ ਕਰਦਾ ਉਹ ਕਰ ਲੈਣ। ਸੁੱਖੀ ਬੇਕਸੂਰ ਨੇ ਵੀਰੇ, ਸੱਚ ਤਾਂ ਸਾਹਮਣੇ ਆਉਂਦਾ, ਸੱਚ ਆਊਗਾ ਵੀ ਵਾਹਿਗੁਰੂ ਸਾਡੇ ਨਾਲ ਆ ਹੈ ਨਾ।
ਅਤੇ ਵੀ ਉਹ ਪਿਛਲਾ ਕਹਿੰਦੇ ਨੇ ਵੀ ਅਸੀਂ ਰਿਕਾਰਡ 'ਚ ਕਿ ਵੀਰੇ ਪਿਛਲੀਆਂ ਚੀਜ਼ਾਂ ਨਾਲ ਪਹਿਲਾਂ ਮਤਲਬ ਪਹਿਲਾਂ ਵਾਲਾ ਇਹਦੇ ਕਲੀਅਰ ਆ ਸਾਰਾ ਕੁਛ ਹੈ ਨਾ, ਜਦੋਂ ਪਹਿਲਾਂ ਇਹਨਾਂ 'ਤੇ ਪਰਚਾ ਸੀਗਾ ਇੱਕ, ਅਤੇ ਪਹਿਲਾਂ ਵਾਲੀ ਚੀਜ਼ਾਂ ਨਾਲ ਤਾਂ ਹੁਣ ਆਹ ਚੀਜ਼ ਦਾ ਕੋਈ ਲਿੰਕ ਹੀ ਨਹੀਂ ਹੈਗਾ।
ਤਾਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਸੁੱਖੀ ਸ਼ਰਾਬ ਵੇਚਦਾ ਰਿਹਾ, ਪਰ ਹੁਣ ਇਹ ਕੰਮ ਛੱਡ ਗਿਆ ਸੀ ਇੱਕ ਸਾਲ ਤੋਂ।
ਹਾਂਜੀ ਵੀਰੇ, ਹੁਣ ਇਹਨਾਂ ਦਾ ਕੋਈ ਲਿੰਕ ਨਹੀਂ ਹੈਗਾ ਇੱਦਾਂ।
ਸਾਲ ਹੋ ਗਿਆ ਸੀ ਜਾਂ ਜ਼ਿਆਦਾ ਵੱਧ ਸਮਾਂ ਹੋ ਗਿਆ ਜਾਂ ਘੱਟ?
ਨਹੀਂ ਵੀ ਸਾਲ ਵਾਂਗੂ ਹੋ ਗਿਆ ਵੀਰੇ, ਮੈਂ ਜ਼ਿਆਦਾ ਨਹੀਂ ਕਹਿੰਦੀ ਹੈਗੀ, ਵੀ ਸਾਲ ਵਾਂਗੂ ਹੋ ਗਿਆ ਜਮੀ ਵੀ।
ਪਰ ਫਿਰ ਤੁਸੀਂ ਇਹ ਗੱਲ ਆਪਣੀ ਮੀਡੀਆ ਤੇ ਰੱਖ ਰਹੇ ਹੋ, ਵੱਖ-ਵੱਖ ਲੋਕਾਂ ਨੂੰ ਮਿਲ ਰਹੇ ਹੋ, ਤੁਹਾਡੇ ਪਿੰਡ ਦਾ ਅੱਜ ਮੁੱਖ ਮੰਤਰੀ ਆਏ ਨੇ ਸਵੇਰੇ, ਤੇ ਤੁਸੀਂ ਇਹ ਇਹ ਗੱਲ ਆ ਤੇ ਮੁੱਖ ਮੰਤਰੀ ਕਹਿੰਦੇ ਆ ਜੇ ਕਿਸੇ ਨੂੰ ਕੋਈ ਸਮੱਸਿਆ ਹੈਗੀ, ਕਿਸੇ ਨੂੰ ਕੋਈ ਦਿੱਕਤ ਆ, ਉਹ ਮੇਰੇ ਕੋਲ ਆਪਣੀ ਗੱਲ ਰੱਖੋ। ਤੁਸੀਂ ਮੁੱਖ ਮੰਤਰੀ ਸਾਹਿਬ ਅੱਗੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ?
ਵੀਰੇ ਜਦੋਂ ਸਾਨੂੰ ਪਤਾ ਲੱਗਿਆ ਵੀ ਸੀ ਐਮ ਮਾਨ ਆ ਰਹੇ ਨੇ ਉਰੇ ਸਵੇਰੇ, ਚੀਮਾ ਸਾਹਿਬ ਵੀ ਆ ਕੇ ਗਏ ਨੇ। ਚੀਮਾ ਸਾਹਿਬ ਅੱਗੇ ਵੀ ਅਸੀਂ ਐਵੇਂ ਕਿਹਾ ਹੈ ਨਾ ਵੀ ਹੈ ਨਾ ਸਰ ਵੀ ਬੇਕਸੂਰ ਨੇ ਕੋਈ ਹੈ ਨਾ, ਵੀ ਸਾਡਾ ਵੀ ਹੱਲ ਕਰੋ। ਚੀਮਾ ਸਾਹਿਬ ਬਸ ਸਿਰ ਹਿਲਾ ਕੇ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ। ਅਤੇ ਫਿਰ ਭਗਵੰਤ ਮਾਨ ਜੀ ਆਏ ਦੋ ਘੰਟੇ ਬਾਅਦ ਅਤੇ ਅਸੀਂ ਵਗ ਗਏ। ਅਸੀਂ ਕਿਹਾ ਸਾਰਾ ਪਿੰਡ ਆਪਦਾ ਦੁੱਖ ਰੱਖ ਰਿਹਾ ਸਾਹਮਣੇ ਉਹਨਾਂ ਦੇ, ਵੀ ਅਸੀਂ ਵੀ ਜਾ ਕੇ ਗੱਲ ਕਰੀਏ ਵੀ ਸਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਜਦ ਕਿ ਅਸੀਂ ਲੋਕਾਂ ਨੇ ਹੀ ਉਹਨੂੰ ਮੁੱਖ ਮੰਤਰੀ ਬਣਾਇਆ ਹੈ ਨਾ। ਅਤੇ ਕਹਿ ਮਤਲਬ ਸਾ ਅਸੀਂ ਗਏ ਉੱਥੇ ਅਤੇ ਸਾਨੂੰ ਉੱਥੇ ਮਤਲਬ ਇੱਕ ਮੁਲਾਜ਼ਮ ਬੰਦਾ ਆਇਆ ਹੈ ਨਾ ਵੱਡਾ, ਮੈਨੂੰ ਕਹਿੰਦੇ ਵੀ ਤੁਸੀਂ ਆ ਜਾਓ, ਤਿੰਨ ਲੇਡੀਜ਼ ਪੁਲਿਸ ਆਈਆਂ ਅਤੇ ਉਹ ਮੈਨੂੰ ਲੈ ਕੇ ਹੈ ਨਾ ਇੱਕ ਕੋਠੀ 'ਚ ਵਗ ਗਏ ਘਰ 'ਚ। ਉਹਨਾਂ ਨੇ ਮੈਨੂੰ ਦੋ ਕਮਰੇ ਟਪਾ ਕੇ ਤੀਜੇ ਕਮਰੇ 'ਚ ਬੰਦ ਕਰ ਲਿਆ। ਮੈਂ ਕਿਹਾ ਵੀ ਭੈਣੇ ਮੈਨੂੰ ਘਬਰਾਹਟ ਹੋ ਰਹੀ ਆ, ਮੈਨੂੰ ਬਾਹਰ ਕੱਢ ਦਿਓ ਹੈ ਨਾ, ਮੈਂ ਬਾਹਰ ਪੌੜੀ 'ਤੇ ਬਹਿ ਜਾਂਦੀ ਹਾਂ, ਵੀ ਮੈਂ ਕਿਸੇ ਨੂੰ ਕੀ ਕਹਿੰਦੀ ਹਾਂ। ਅਤੇ ਕਹਿੰਦੇ ਨਹੀਂ ਨਹੀਂ ਵੀ ਤੁਹਾਨੂੰ ਪ੍ਰਾਈਵੇਟ ਮਿਲਾਵਾਂਗੇ। ਮੈਂ ਕਿਹਾ ਨਹੀਂ ਭੈਣੇ ਵੀ ਆਪਾਂ ਪਬਲਿਕ 'ਚ ਗੱਲ ਕਰਾਂਗੇ ਹੈ ਨਾ ਸੁੱਖੀ ਦੀ। ਅਤੇ ਕਹਿੰਦੇ ਨਹੀਂ ਵੀ ਆਪਾਂ ਪ੍ਰਾਈਵੇਟ ਵਧੀਆ ਗੱਲ ਹੋ ਜੂਗੀ, ਵੀ ਉੱਥੇ ਗਾਹ ਬਹੁਤ ਪੈ ਰਿਹਾ, ਪਬਲਿਕ ਜ਼ਿਆਦਾ ਇਕੱਠੀ ਹੋ ਰਹੀ ਸੀਗੀ, ਪਿੰਡ ਦੇ ਲੋਕ। ਅਤੇ ਮੈਂ ਕਿਹਾ ਚੱਲ ਠੀਕ ਆ। ਉਹਨਾਂ ਨੇ ਮੈਨੂੰ ਪੱਚੀ ਮਿੰਟ ਦੇ ਕਰੀਬ ਮਤਲਬ ਬਿਜ਼ੀ ਰੱਖਿਆ ਆਪਣੀਆਂ ਗੱਲਾਂ 'ਚ, ਚਾਹ ਵੀ ਪਿਆਈ, ਪਾਣੀ ਵੀ ਪਿਆਇਆ। ਅਤੇ ਹਾਂ ਉਹਨਾਂ ਨੇ ਮੈਨੂੰ ਕਮਰੇ 'ਚ, ਹਾਂਜੀ, ਮੈਨੂੰ ਕਹਿੰਦੇ ਵੀ ਤੁਸੀਂ ਅਸੀਂ ਤੁਹਾਡੇ ਕੋਲ ਬੈਠੇ ਹਾਂ, ਤੂੰ ਡਰ ਨਾ, ਵੀ ਅਸੀਂ ਤੈਨੂੰ ਮਾਨ ਸਾਹਿਬ ਨਾਲ ਮਿਲਾਵਾਂਗੇ ਹੈ ਨਾ।
ਪੱਚੀ ਮਿੰਟ ਪੁਲਿਸ ਮੁਲਾਜ਼ਮਾਂ ਨੇ ਤੁਹਾਨੂੰ ਕਮਰੇ 'ਚ ਬੰਦ ਰੱਖਿਆ?
ਮੈਂ ਕਿਹਾ ਠੀਕ ਆ ਭੈਣੇ, ਕੋਈ ਗੱਲ ਨਹੀਂ। ਮੈਂ ਵਿਸ਼ਵਾਸ ਕਰਕੇ ਉੱਥੇ ਬੈਠੀ ਰਹੀ। ਜਿਹੜੇ ਬਾਹਰ ਗੱਲ ਕਰਨ ਵਾਲੇ ਮੇਰੇ ਚਾਚੇ ਤਾਏ ਸੀਗੇ, ਸਾਡੇ ਨਾਲ ਹੋਰ ਰਮਦਾਸੀਆਂ ਦੇ ਸੀਗੇ ਇੱਕ ਦੋ ਵੀਰ ਭਾਈ, ਅਤੇ ਉਹਨਾਂ ਨੂੰ ਵੀ ਉਹਨਾਂ ਨੇ ਉੱਥੇ ਆਂਗਣਵਾੜੀ 'ਚ ਬੰਦ ਕਰਤਾ ਤਾਂ ਕਿ ਇਹ ਵੀ ਮਤਲਬ ਸੱਚਾਈ ਸਾਹਮਣੇ ਨਾ ਆ ਸਕੇ ਅਤੇ ਵੀ ਕੋਈ ਗੱਲਬਾਤ ਨਾ ਇਹ ਕਰ ਲੈਣ ਸੁੱਖੀ ਬਾਰੇ। ਅਤੇ ਉੱਥੇ ਭਗਵੰਤ ਮਾਨ ਲੈਕਚਰ ਵੀ ਦੇ ਕੇ ਗਿਆ ਏ ਹੈ ਨਾ। ਮੈਨੂੰ ਨਹੀਂ ਪਤਾ ਬਾਹਰ ਕੀ ਗੱਲ ਹੋਈ ਆ, ਕੀ ਬਾਤ ਹੋਈ ਆ। ਅਤੇ ਬਸ ਮੈਨੂੰ ਤਾਂ ਜਦੋਂ ਮੈਨੂੰ ਵੀ ਪੱਚੀ ਮਿੰਟ ਬਾਅਦ ਕਹਿੰਦੇ ਵੀ ਭੈਣੇ ਵੀ ਵਗ ਜਾ ਤੂੰ। ਮੈਂ ਕਿਹਾ ਮੈਨੂੰ ਮਿਲਵਾਇਆ ਤਾਂ ਹੈ ਨਹੀਂ ਤੁਸੀਂ ਸੀ ਐਮ ਮਾਨ ਨਾਲ। ਕਹਿੰਦੇ ਕੋਈ ਗੱਲ ਨਹੀਂ ਵੀ ਉਹ ਤਾਂ ਵਗ ਗਏ। ਮੈਂ ਕਿਹਾ ਵੀ ਐਂ ਕਿਵੇਂ ਵਗ ਗਏ, ਉੱਧਰੋਂ ਉਹਨਾਂ ਨੇ ਮੈਨੂੰ ਇਕੱਲੀ ਨੂੰ ਤੋਰਤਾ। ਅਤੇ ਫਿਰ ਮੈਂ ਆ ਗਈ, ਬਸ ਅਸੀਂ ਘਰੇ ਆ ਗਏ ਵੀਰੇ।
ਤੇ ਕੀ ਫਿਰ ਜਦੋਂ ਤੁਸੀਂ ਦੱਸਿਆ ਕਿ ਵੀਹ ਪੱਚੀ ਮਿੰਟ ਤੁਹਾਨੂੰ ਉਹਨਾਂ ਨੇ ਕਮਰੇ 'ਚ ਬੰਦ ਰੱਖਿਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੇ, ਕਿਸ ਤਰ੍ਹਾਂ ਤੁਹਾਨੂੰ ਬਿਜ਼ੀ ਰੱਖਿਆ, ਕੀ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹੇ ਉਹ ਮੁਲਾਜ਼ਮ?
ਬਿਜ਼ੀ ਵੀ ਭੈਣਾਂ ਹੀ ਸੀਗੀਆਂ ਵੀਰੇ ਉਹ ਤਿੰਨ ਪੁਲਿਸ ਵਾਲੀਆਂ। ਅਤੇ ਮੈਨੂੰ ਬਸ ਐਂ ਵੀ ਭੈਣੇ ਤੇਰਾ ਪਿੰਡ ਕਿਹੜਾ ਹੈ ਨਾ, ਪੇਕਾ ਘਰ ਕਿਹੜਾ ਏ, ਵੀ ਤੂੰ ਕਿੰਨਾ ਪੜ੍ਹੀ ਹੋਈ ਆ, ਤੇਰੇ ਬੱਚੇ, ਤੇਰਾ ਪਰਿਵਾਰ, ਐਵੇਂ ਜੇ ਬਸ ਵੀ ਆਪਦੀਆਂ ਗੱਲਾਂ 'ਚ ਉਹਨਾਂ ਨੇ ਮੈਨੂੰ ਉਲਝਾਏ ਰੱਖਿਆ ਵੀ ਇਹਨੂੰ ਬਾਹਰੋਂ ਕੋਈ ਸੀ ਐਮ ਮਾਨ ਦੇ ਅੰਦਰ ਗੱਲ ਨਾ ਸੁਣ ਜੇ, ਵੀ ਮਤਲਬ ਇਹ ਬਾਹਰ ਨਾ ਭੱਜ ਜੇ ਉੱਥੇ ਗੱਲ ਕਰਨ।
ਤੁਹਾਡੇ ਤੁਹਾਡੇ ਪਿੰਡ ਦਾ ਤੁਸੀਂ ਕਿਸੇ ਮੋਹਰੀ ਬੰਦੇ ਨੂੰ, ਸਰਪੰਚ ਨੂੰ, ਨੰਬਰਦਾਰ ਨੂੰ, ਕਿਸੇ ਨੂੰ ਮੋਹਤਬਰ ਨੂੰ ਮਿਲੇ ਆ, ਜਾਂ ਤੁਸੀਂ ਐਮ ਐਲ ਏ ਤੱਕ? ਖੈਰ ਐਮ ਐਲ ਏ ਤਾਂ ਹਫਤਾ ਲਗਭਗ ਕਰੀਬ ਹੋ ਗਿਆ, ਹਰਪਾਲ ਸਿੰਘ ਚੀਮਾ ਸਾਹਿਬ ਵੀ ਅੱਜ ਦਰਸ਼ਨ ਦਿੱਤੇ ਉਹਨਾਂ ਨੇ ਤੁਹਾਡੇ ਪਿੰਡ ਆ ਕੇ, ਜਾਂ ਉਸ ਤੋਂ ਕਿਸੇ ਮੋਹਤਬਰ ਬੰਦੇ ਨਾਲ ਗੱਲਬਾਤ ਕੀਤੀ ਕਿ ਸਾਨੂੰ ਐਮ ਐਲ ਏ ਨਾਲ, ਕਿਸੇ ਮੰਤਰੀ ਨਾਲ ਜਾਂ ਸੀ ਐਮ ਸਾਹਿਬ ਤੱਕ ਸਾਡੀ ਗੱਲ ਹੀ ਰੱਖ ਦਿਓ? ਤੁਹਾਡੇ ਪਿੰਡ 'ਚੋਂ ਹੈ ਕੋਈ, ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ, ਗੱਲਬਾਤ ਕੀਤੀ ਕਿਸੇ ਨਾਲ?
ਹਾਂਜੀ ਵੀਰੇ, ਗੱਲਬਾਤ ਕਰੀ ਆ ਹਨਾ ਸਰਪੰਚ ਸਾਹਿਬ ਨਾਲ ਵੀ, ਲੰਬੜਦਾਰ ਨਾਲ ਵੀ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਆ ਵੀ ਕੋਈ ਗੱਲ ਨਹੀਂ। ਸਾਨੂੰ ਸਾਰੇ ਐਂ ਕਹੀ ਜਾਂਦੇ ਨੇ ਵੀ ਭੋਗ ਪੈ ਜਾਣ ਦਿਓ, ਤੁਹਾਡਾ ਹੱਲ ਕਰਾਂਗੇ। ਵੀਰੇ ਸਾਨੂੰ ਤਾਂ ਹੱਲ ਹੁੰਦਾ ਦਿਖਦਾ ਨਹੀਂ ਹੈਗਾ ਹਨਾ। ਵੀ ਅੱਜ ਚਲੋ ਹਨਾ ਵੀ ਤੱਤਾ ਘੋਆ ਸਾਡਾ ਵੀ ਵਿੱਚ ਹੱਲ ਬਣ ਜੂਗਾ, ਜਦ ਕਿ ਸਾਡਾ ਕੋਈ ਕਸੂਰ ਨਹੀਂ ਹੈਗਾ ਹਨਾ। ਵੀਰੇ ਜੇ ਸਾਡਾ ਕੋਈ ਕਸੂਰ ਨਹੀਂ ਸੀ ਤਾਂ ਹੀ ਭੱਜੇ ਫਿਰਦੇ ਹਾਂ ਹਨਾ, ਤਾਂ ਹੀ ਸਾਡਾ ਢਿੱਡ ਤੜਫਦਾ, ਨਹੀਂ ਤਾਂ ਅਸੀਂ ਸਬਰ ਕਰਕੇ ਬਹਿ ਜਾਂਦੇ ਜਿਵੇਂ ਉਹ ਮਨਪ੍ਰੀਤ ਮਨੀ ਦੇ ਘਰ ਦੇ ਬੈਠੇ ਨੇ ਵੀ ਹਾਂ ਬਈ ਸਾਡਾ ਕਸੂਰ ਸੀਗਾ ਹਨਾ, ਵੀ ਅਸੀਂ ਬੈਠੇ ਹਾਂ ਜਈਆਂ ਜੀ ਕਰ ਰਹੇ ਹੋਏ ਹਾਂ ਜੀ ਭਰ ਰਹੇ ਹਨਾ। ਅਤੇ ਪਹਿਲਾਂ ਸ- ਮਤਲਬ ਪਹਿਲਾਂ ਵੀ ਜਦੋਂ ਕੰਮ ਕਰਦੇ ਸੀਗੇ ਹਨਾ, ਉਦੋਂ ਨਹੀਂ ਅਸੀਂ ਕੋਈ ਉਹ ਕਰਿਆ ਹੈਗਾ। ਪਹਿਲਾਂ ਵੀ ਸੁੱਖੇ ਮਤਲਬ ਇੱਕ ਵਾਰ ਜਾ ਕੇ ਆਏ ਨੇ, ਪੰਦਰਾਂ ਦਿਨ ਲਾ ਕੇ ਆਏ ਨੇਗੇ, ਉਦੋਂ ਅਸੀਂ ਬੈਠ ਗਏ ਵੀ ਹਾਂ ਬਈ ਠੀਕ ਆ, ਜੇ ਕੰਮ ਕਰਦਾ ਤੀ ਤਾਂ ਵਗ ਗਿਆ। ਹੁਣ ਵੀਰੇ ਸਾਡਾ ਕੋਈ ਕਸੂਰ ਨਹੀਂ ਹੈਗਾ, ਸਾਤੋਂ ਕਿਤੇ ਨਾਮ ਨੇਮ ਕਰਵਾ ਲੈਣ, ਦੋ ਪੁੱਤ ਖੱਟੇ ਨੇ ਜੱਗੋਂ, ਮੈਂ ਮੈਂ ਗੁਰੂ ਘਰ ਜਾ ਕੇ ਨੇਮ ਕਰ ਦੂੰਗੀ। ਸਾਡਾ ਜਮੇ ਵੀ ਕੋਈ ਲਿੰਕ ਹੀ ਨਹੀਂ ਹੈਗਾ ਵੀਰੇ।
ਨਹੀਂ, ਇਹ ਕੀ ਕਹਿ ਗਏ ਐਮ ਐਲ ਏ ਮੰਤਰੀ ਸਾਹਿਬ ਚੀਮਾ ਸਾਹਿਬ, ਕੀ ਕਹਿ ਗਏ ਤੁਹਾਨੂੰ? ਇਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਥੋੜੀ ਬਹੁਤੀ?
ਹਾਂ ਵੀਰੇ, ਥੋੜ੍ਹੀ ਜਿਹੀ ਗੱਲ ਹੋਈ ਸੀਗੀ, ਮੈਂ ਉਹਨਾਂ ਮੂਹਰੇ ਹੱਥ ਬੰਨੇ ਹਨਾ, ਮੈਂ ਰੋਈ ਵੀ, ਮੈਂ ਕਿਹਾ ਵੀ ਹਨਾ ਵੀ ਅੰਕਲ ਜੀ ਸਾਡਾ ਕੋਈ ਹੱਲ ਕਰੋ, ਸਾਡਾ ਬੇਕਸੂਰ ਅੰਦਰ ਆ ਹਨਾ। ਵੀ ਸਰਕਾਰ ਨੂੰ ਵੀਰੇ ਕੋਈ ਹੱਕ ਨਹੀਂ ਹੈਗਾ ਬੇਦੋਸ਼ ਨੂੰ ਅੰਦਰ ਰੱਖਣ ਦਾ ਹਨਾ। ਵੀ ਸ਼ੂਗਰ ਦਾ ਉਹ ਮਰੀਜ਼ ਆ, ਮੇਰੀ ਨਣਦ ਸ਼ੂਗਰ ਦੀ ਮਰੀਜ਼ ਆ, ਮੇਰੀ ਸੱਸ ਆ ਜਿਹੜੀ ਵੀ ਉਹ ਟੈਨਸ਼ਨ ਵੀ ਦਵਾਈ ਖਾਂਦੇ ਨੇ, ਅਤੇ ਹਨਾ ਵੀ ਅਸੀਂ ਕੀ ਕਰਾਂਗੇ ਹਨਾ। ਅਤੇ ਉਹ ਬਸ ਐਂ ਸਿਰ ਹਿਲਾ ਕੇ ਕੋਈ ਗੱਲ ਨਹੀਂ ਤੁਹਾਡਾ ਹੱਲ ਕਰਾਂਗੇ ਐਵੇਂ ਜੇ ਬਸ ਐਂ ਜਿਹਾ ਵੀਰੇ ਕੋਈ ਨਹੀਂ ਸਾਡੇ ਨਾਲ ਉਹ ਕਰਦਾ ਹੈਗਾ, ਦੁੱਖ ਸੁਣਦਾ ਸਾਡਾ ਨਾ। ਭਗਵੰਤ ਮਾਨ ਤਾਂ ਸਾਡੇ ਮੱਥੇ ਨਹੀਂ ਲੱਗਿਆ ਹੈਗਾ।
ਸੋ ਗੱਲਬਾਤ ਇਹਨਾਂ ਨੇ ਆਪਣੀ ਰੱਖੀ, ਤਾਂ ਇਹਨਾਂ ਦਾ ਕਹਿਣਾ ਕਿ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਬੇਕਸੂਰ ਨੇ, ਇਹਨਾਂ ਦਾ ਕਹਿਣਾ, ਇਹਨਾਂ ਦਾ ਪੱਖ ਆ। ਪਰ ਦੂਜੇ ਪਾਸੇ ਪੁਲਿਸ ਕਹਿ ਰਹੀ ਆ ਕਿ ਜੋ ਵੀ ਬੰਦੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਤੇ ਪਰਚਾ ਦਰਜ ਕੀਤਾ ਗਿਆ, ਉਹ ਕਸੂਰਵਾਰ ਨੇ। ਆਖਿਰ ਤੇ ਕੌਣ ਕਸੂਰਵਾਰ ਆ, ਕੌਣ ਬੇਕਸੂਰ ਆ, ਇਹ ਜਾਂਚ ਦਾ ਵਿਸ਼ਾ। ਇੱਕ ਸਿੱਟ ਬਣੀ ਹੈ ਇਸ ਮਸਲੇ ਦੇ ਵਿੱਚ, ਉਸ ਦੀ ਵੀ ਜਾਂਚ ਹੋਏਗੀ ਸਾਰੇ ਮਸਲੇ ਦੀ ਇਸ ਦੀ, ਤਾਂ ਸਾਹਮਣੇ ਆਏਗਾ ਕੌਣ ਕਸੂਰਵਾਰ ਆ, ਕੌਣ ਬੇਕਸੂਰ ਆ। ਪਰ ਇੱਕ ਗੱਲ ਇੱਥੇ ਜ਼ਰੂਰ ਧਿਆਨ ਦੇਣ ਵਾਲੀ ਆ ਕਿ ਜਿਹੜੇ ਕਹਿੰਦੇ ਸੀ ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਤੇ ਜਦੋਂ ਅੱਜ ਗੁੱਜਰਾਂ ਪਿੰਡ ਦੀ ਸੱਥ ਦੇ ਵਿੱਚ ਆਏ ਤਾਂ ਫਿਰ ਜਿਹੜੇ ਲੋਕ ਗੱਲ ਕਰਨੀ ਚਾਹੁੰਦੇ ਸੀ, ਇਹਨਾਂ ਵਰਗੇ ਆਪਣਾ ਪੱਖ ਰੱਖਣਾ ਚਾਹੁੰਦੇ ਸੀ, ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਤੇ ਜਦੋਂ ਐਮ ਐਲ ਏ ਮੰਤਰੀ ਸਾਹਿਬ ਨੇ ਜਿਹੜੇ ਹਰਪਾਲ ਸਿੰਘ ਚੀਮਾ, ਤਾਂ ਉਹਨਾਂ ਨੇ ਵੀ ਕਰੀਬ ਹਫ਼ਤਾ ਹੋ ਗਿਆ ਇਸ ਘਟਨਾ ਵਾਪਰੀ ਨੂੰ, ਅੱਜ ਦਰਸ਼ਨ ਦਿੱਤੇ ਉਹਨਾਂ ਨੇ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆ ਕੇ, ਜਿਨ੍ਹਾਂ ਦਾ ਹਲਕਾ ਇਹ ਦਿੜਬਾ ਤੇ ਜਿਨ੍ਹਾਂ ਨੂੰ ਬਹੁਤ ਸਮਾਂ ਪਹਿਲਾਂ ਇੱਥੇ ਆ ਜਾਣਾ ਚਾਹੀਦਾ ਸੀ, ਉਹਨਾਂ ਅੱਗੇ ਵੀ ਗੱਲ ਰੱਖਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਤਾਂ ਉਹ ਵੀ ਕਹਿੰਦੇ ਸਾਨੂੰ ਟਾਲੇ ਹੀ ਲਾ ਕੇ ਚਲੇ ਗਏ। ਸੋ ਇੱਕ ਵਾਰ ਫਿਰ ਅਸੀਂ ਕਹਿ ਰਹੇ ਹਾਂ ਕਿ ਕੌਣ ਕਸੂਰਵਾਰ ਆ, ਕੌਣ ਬੇਕਸੂਰ ਆ, ਇਹ ਜਾਂਚ ਦਾ ਵਿਸ਼ਾ, ਸਿੱਟ ਬਣੀ ਹੈ, ਇਸ ਤੇ ਜਾਂਚ ਹੋਏਗੀ ਸਾਰੇ ਮਸਲੇ ਤੇ। ਪਰ ਜਿਹੜੇ ਲੋਕ ਕਿਸੇ ਮੰਤਰੀ ਅੱਗੇ ਜਾਂ ਮੁੱਖ ਮੰਤਰੀ ਅੱਗੇ ਆਪਣੀ ਗੱਲ ਰੱਖਣੀ ਚਾਹੁੰਦੇ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ। ਤਾਂ ਇਹਨਾਂ ਦੀ ਗੱਲਬਾਤ ਤੁਸੀਂ ਸੁਣੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।